ਪੁਲਿਸ ਵੱਲੋਂ ਸਿੱਖ ਨੌਜਵਾਨਾਂ ਦੀਆਂ ਗ੍ਰਿਫਤਾਰੀਆਂ ਲਗਾਤਾਰ ਜਾਰੀ ਨੇ। ਪੁਲਿਸ ਨੇ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਨਾਲ ਸੰਬੰਧਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਪੁਲਿਸ ਨੇ ਦਾਅਵਾ ਕੀਤਾ ਕਿ ਇਹਨਾਂ ਦੇ ਕੋਲੋਂ ਇੱਕ ਪਿਸਟਲ ਅਤੇ ਛੇ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਪੁਲਿਸ ਨੇ ਛੇ ਹੋਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਸੀ। ਇਸ ਮੌਕੇ ਪੁਲਿਸ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਗੁਰਜੀਤ ਸਿੰਘ ਉਰਫ ਗੁੱਗੂ ਉਰਫ ਘੈਂਟ ਪੁੱਤਰ ਸਲਵਿੰਦਰ ਸਿੰਘ ਵਾਸੀ ਵਡਾਲਾ ਗ੍ਰੰਥੀਆਂ ਪੁਲਿਸ ਸਟੇਸ਼ਨ ਸੇਖਵਾਂ, ਜੋ ਕਿ ਗੁਰਦਾਸਪੁਰ ਦੇ ਵਿੱਚ ਹੈ, ਅਤੇ ਗੁਰਮੁਖ ਸਿੰਘ ਪੁੱਤਰ ਸੁਖਵਿੰਦਰ ਸਿੰਘ ਵਾਸੀ ਤਲਵੰਡੀ ਨਾਰ ਨੂੰ ਨਵਾਂ ਸ਼ਹਿਰ ਦੇ ਥਾਣਾ ਬਹਿਰਾਮਪੁਰ ਦੇ ਅਧੀਨ ਪੈਂਦੇ ਪਿੰਡ ਕੁਲਥਮ ਦੇ ਪੁਲਿਸ ਸਟੇਸ਼ਨ ਤੋਂ ਗ੍ਰਿਫਤਾਰ ਕੀਤਾ। ਪੁਲਿਸ ਨੇ ਦਾਅਵਾ ਕੀਤਾ ਕਿ ਗ੍ਰਿਫਤਾਰ ਨੌਜਵਾਨ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦੇ ਨਾਲ ਸੰਬੰਧਿਤ ਨੇ।
ਜਿਹਦੇ ਵਿੱਚ ਗੁਰਜੀਤ ਸਿੰਘ ਉਰਫ ਗੱਗੂ ਉਰਫ ਘੈਂਟ ਪੁੱਤਰ ਸਲਵਿੰਦਰ ਸਿੰਘ ਵਾਸੀ ਬਡਾਲਾ ਗ੍ਰੰਥੀਆਂ ਪਿੰਡ ਅ, ਥਾਣਾ ਸੇਖਵਾਂ ਜ਼ਿਲ੍ਹਾ ਗੁਰਦਾਸਪੁਰ ਨੂੰ ਗ੍ਰਿਫਤਾਰ ਕੀਤਾ ਔਰ ਉਸ ਦੇ ਨਾਲ ਗੁਰਮੁਖ ਸਿੰਘ ਸਨ of Salwinder Singh ਵਾਸੀ ਤਲਵੰਡੀ ਨਾਹਰ ਪੀਐਸ ਰਮਦਾਸ ਜ਼ਿਲ੍ਹਾ ਅੰਮ੍ਰਿਤਸਰ ਨੂੰ ਵੀ ਉਹਦੇ ਨਾਲ ਗ੍ਰਿ- ਅ, ਗ੍ਰਿਫਤਾਰ ਕੀਤਾ ਔਰ ਇਹਨਾਂ ਤੋਂ ਇਹਨਾਂ ਦੇ ਖਿਲਾਫ ਪੀਐਸ ਮੁਕੰਦਪੁਰ ਵਿੱਚ ਮੁਕੱਦਮਾ ਨੰਬਰ ਚੁਤਾਲੀ ਅ, ਮਿਤੀ ਪੰਜ ਛੇ ਸਤਾਰਾਂ ਅੰਡਰ ਸੈਕਸ਼ਨ ਇੱਕ ਸੌ ਇੱਕੀ, ਇੱਕ ਸੌ ਇੱਕੀ ਏ ਆਈਪੀਸੀ ਔਰ ਤੇਰਾਂ ਬਟਾ ਦਸ ਅਨਲਾਫੁਲ ਐਕਟੀਵਿਟੀਜ਼ ਔਰ ਪੱਚੀ ਚੁਰੰਜਾ ਉਨਾਹਠ ਇਹਦੇ ਅਧੀਨ ਅ, ਮੁਕੱਦਮਾ ਦਰਜ ਕੀਤਾ ਗਿਆ ਔਰ ਇੱਕ ਇਹਨਾਂ ਕੋਲੋਂ ਅ, ਗੁਰਜੀਤ ਸਿੰਘ ਕੋਲੋਂ ਨੌਂ ਐਮ ਐਮ ਦਾ ਪਿਸਟਲ ਬਰਾਮਦ ਕੀਤਾ। ਔਰ ਇਹਨਾਂ ਦੇ ਜੋ ਗੁਰਜੀਤ ਸਿੰਘ ਹੈ, ਇਹਦੀ ਬੈਕਗ੍ਰਾਉਂਡ ਜੋ ਹੈ ਉਹ ਕ੍ਰਿਮੀਨਲ ਹੈ। ਪਹਿਲਾਂ ਵੀ ਇਹਨੇ ਇੱਕ ਸ਼ਿਵ ਸੈਨਾ ਦੇ ਵਰਕਰ ਨੂੰ ਗੋਲੀ ਮਾਰੀ ਸੀ, ਉਹਦੇ ਵਿੱਚ ਇਹ ਗ੍ਰਿਫਤਾਰ ਹੋ ਗਿਆ ਸੀ। ਉਸ ਤੋਂ ਇਲਾਵਾ ਹੋਰ ਦੋ ਮੁਕੱਦਮੇ ਜੋ ਹੈ ਅਨਟ੍ਰੇਸ ਅਸੀਂ ਟਰੇਸ ਕੀਤੇ ਆ। ਇਹਨਾਂ ਨੂੰ ਜੋ ਫੰਡਿੰਗ ਹੋ ਰਹੀ ਸੀ ਉਹ ਕੈਨੇਡਾ ਤੋਂ ਗੁਰਜੀਤ ਸਿੰਘ ਨਾਂ ਦਾ ਵਿਅਕਤੀ ਹੈ, ਜਿਸ ਉਹ ਆਪਣੇ ਆਪ ਨੂੰ ਗੁਰਜੀਤ ਸਿੰਘ ਫੌਜੀ ਲਿਖਦਾ ਹੈ, ਉੱਥੋਂ ਇਹ ਕੈਨੇਡਾ ਤੋਂ ਫੰਡਿੰਗ ਇਹਨੂੰ ਹੋ ਰਹੀ ਸੀ ਔਰ ਉਸ ਦੇ ਨਾਲ ਹੀ ਇਹ ਅੱਗੇ ਅ, ਜਿਹੜੀਆਂ ਅਨਲਾਫੁਲ ਐਕਟੀਵਿਟੀਜ਼ ਹੈਗੀਆਂ ਉਹਨਾਂ ਨੂੰ ਅੱਗੇ ਵਧਾ ਰਿਹਾ ਸੀਗਾ।